ਸੰਗਰੂਰ ਜ਼ਿਲ੍ਹੇ ਵਿੱਚ ਅੱਜ ਸਵੇਰ ਤੋਂ ਸ਼ੁਰੂ ਹੋਈ ਮੂਸਲੇਧਾਰ ਬਾਰਿਸ਼ ਨੇ ਲੋਕਾਂ ਨੂੰ ਤਪਦੀ ਗਰਮੀ ਤੋਂ ਰਾਹਤ ਦਿੱਤੀ। ਲੰਮੇ ਸਮੇਂ ਤੋਂ ਚੱਲ ਰਹੀ ਅੱਤ ਦੀ ਗਰਮੀ ਕਾਰਨ ਲੋਕ ਬੇਹੱਦ ਪਰੇਸ਼ਾਨ ਸਨ, ਪਰ ਇਸ ਬਾਰਿਸ਼ ਨੂੰ ਮੌਸਮ ਸੁਹਾਵਣਾ ਬਣ ਗਿਆ ਹੈ। ਖਾਸ ਕਰਕੇ ਕਿਸਾਨ ਭਾਈਚਾਰੇ ਲਈ ਇਹ ਮੀਂਹ ਵੱਡੀ ਖੁਸ਼ਖਬਰੀ ਲੈ ਕੇ ਆਇਆ ਹੈ। ਇਸ ਸਮੇਂ ਝੋਨੇ ਦੀ ਫਸਲ ਤੇ ਤੇਲੇ ਦੀ ਬਿਮਾਰੀ ਨਾਲ ਪ੍ਰਭਾਵਿਤ ਹੋ ਰਹੀ ਸੀ। ਕਿਸਾਨ ਇਸ ਬਿਮਾਰੀ ਨੂੰ ਖਤਮ ਕਰਨ ਲਈ ਸਪਰੇਅ ਕਰ ਰਹੇ ਸਨ, ਜਿਸ ਤੇ ਹਜ਼ਾਰਾਂ ਰੁਪਏ ਖਰਚ ਕਰਨੇ ਪੈ ਰਹੇ ਸਨ, ਪਰ ਹੁਣ ਬਾਰਿਸ਼ ਕੁਦਰਤੀ ਤੌਰ ਤੇ ਤੇਲੇ ਦੀ ਬਿਮਾਰੀ ਨੂੰ ਖਤਮ ਕਰ ਦੇਵੇਗੀ। ਕਿਸਾਨ ਦੇ ਮੁਤਾਬਕ ਇਸ ਮੀਂਹ ਨਾਲ ਹੁਣ ਉਹਨਾਂ ਦਾ ਲਗਭਗ 1000 ਰੁਪਏ ਪ੍ਰਤੀ ਏਕੜ ਦਾ ਸਿੱਧਾ ਫਾਇਦਾ ਹੋਇਆ, ਕਿਉਂਕਿ ਮਹਿੰਗੀਆਂ ਦਵਾਈਆਂ, ਸਪਰੇਅ ਤੇ ਲੋੜ ਹੁਣ ਨਹੀਂ ਰਹੇਗੀ। ਝੋਨੇ ਦੀ ਫਸਲ ਹੋਰ ਹਰੀ ਭਰੀ ਰਹੇਗੀ ਤੇ ਪੈਦਾਵਾਰ ਵਧਣ ਦੀ ਉਮੀਦ ਹੈ। ਇਸ ਦੌਰਾਨ ਉਹਨਾਂ ਆਖਿਆ ਕਿ ਬਾਰਿਸ਼ ਨਾਲ ਜਿੱਥੇ ਕਿਸਾਨਾਂ ਦੀਆਂ ਚਿਹਰੇ ਤੇ ਖੁਸ਼ੀ ਦੌੜੀ ਹੈ, ਉੱਥੇ ਆਮ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਸਤੰਬਰ ਦੇ ਖਾਤਮੇ ਤੇ ਪੈ ਰਹੀ ਇਸ ਅੱਤ ਦੀ ਤਪਸ਼ ਹੁਣ ਖਤਮ ਹੋ ਗਈ ਹੈ। ਹੁਣ ਮੌਸਮ ਵਿੱਚ ਸੁਹਾਵਣਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਰਿਪੋਰਟ ਸੰਜੇ ਰਾਵਤ, ਸੰਗਰੂਰ। ਇਸ ਦੌਰਾਨ ਅੱਗੇ ਕਿਸਾਨ ਨੇ ਕੀ ਕਿਹਾ, ਸੁਣੋ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਜੰਟ ਸਿੰਘ।
ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੀ ਬਾਰਿਸ਼ ਹੋਈ ਆ, ਮੌਸਮ 'ਚ ਗਰਮੀ ਸੀ, ਕਿੰਨੀ ਕੁ ਰਾਹਤ ਮਿਲੂਗੀ ਆਮ ਲੋਕਾਂ ਨੂੰ?
ਗਰਮੀ ਤੋਂ ਬਹੁਤ ਰਾਹਤ ਮਿਲੂਗੀ ਆਮ ਲੋਕਾਂ ਨੂੰ ਜੀ। ਬਹੁਤ ਹੁੰਮਸ ਸੀਗੀ ਅਤੇ ਫਸਲ ਲਈ ਵੀ ਲਾਹੇਵੰਦ ਹੋਊਗੀ ਜੀ। ਜੋ ਤੇਲੇ ਦੀ ਬਿਮਾਰੀ ਸੀ, ਉਹ ਘਟੂ ਇਹਦੇ ਨਾਲ ਹੀ।
ਜਿਸ ਤਰੀਕੇ ਨਾਲ ਤੇਲੇ ਦੀ ਬਿਮਾਰੀ ਸੀ, ਹਲਦੀ ਰੋਗ ਸੀ, ਕਿਸਾਨ ਸਪਰੇਹਾਂ ਕਰ ਰਹੇ ਸੀ, ਤਾਂ ਉਹ ਚੀਜ਼ ਨਾਲ ਕਿਸਾਨੀ ਨੂੰ ਲੈ ਕੇ, ਫਸਲਾਂ ਨੂੰ ਲੈ ਕੇ ਕਿੰਨਾ ਕੁ ਫਾਇਦਾ ਇਹ ਚੀਜ਼ ਦਾ?
ਇਹਦੇ ਨਾਲ ਬਹੁਤ ਫਾਇਦਾ ਹੋਊਗਾ ਕਿਸਾਨ ਦਾ ਜੀ। ਨਹੀਂ ਇੱਕ ਸਪਰੇਅ ਹੋਰ ਕਰਨੀ ਪੈਣੀ ਸੀ, ਇਹਦੇ ਨਾਲ ਸਪਰੇਅ ਦੀ ਬਚਤ ਹੋ ਜਾਣੀ ਹੈ ਜੀ ਕਿਸਾਨ ਨੂੰ।
ਕੁੱਲ ਮਿਲਾ ਕੇ ਦੇਖੀਏ ਜੇ ਕੱਚਾ ਪੱਕਾ ਅੰਦਾਜ਼ਾ, ਤਾਂ ਪ੍ਰਤੀ ਏਕੜ ਇੱਕ ਸਪਰੇਅ ਦਾ ਕਿੰਨਾ ਕੁ ਖਰਚਾ ਹੋਊਗਾ, ਜਿਹੜਾ ਚੀਜ਼ ਦਾ ਫਾਇਦਾ ਲੱਗੂਗਾ ਕਿਸਾਨ ਨੂੰ?
ਪ੍ਰਤੀ ਏਕੜ ਮੰਨੋ ਵੀ 1000 ਤੋਂ 1500 ਰੁਪਏ ਦਾ ਏਕੜ ਦਾ ਖਰਚਾ ਆ ਜਾਂਦਾ ਜੀ ਇੱਕ ਸਪਰੇਅ ਦਾ, ਉਹ ਬਚ ਜਾਣਾ ਜੀ ਹੁਣ।
ਹੁਣ ਇਹਦੇ ਨਾਲ ਮਤਲਬ ਗਰਮੀ ਤੋਂ ਵੀ ਰਾਹਤ ਮਿਲੂਗੀ ਤੇ ਕਿਸਾਨਾਂ ਦੀਆਂ ਫਸਲਾਂ ਦਾ ਫਾਇਦਾ ਹੋਊ।
ਗਰਮੀ ਤੋਂ ਵੀ ਬਹੁਤ ਰਾਹਤ ਮਿਲਣੀ ਹੈ ਜੀ। ਹਾਂਜੀ।
ਇਹ ਦੱਸ ਦਿਓ, ਮਤਲਬ ਗਰਮੀ ਤੋਂ ਵੀ ਰਾਹਤ, ਕਿਸਾਨਾਂ ਦਾ ਫਸਲਾਂ ਦਾ ਫਾਇਦਾ ਹੋਊ।
ਗਰਮੀ ਤੋਂ ਵੀ ਰਾਹਤ ਮਿਲਣੀ ਹੈ ਜੀ ਇਹਦੇ ਨਾਲ ਅਤੇ ਆਪਣਾ ਕਿਸਾਨਾਂ ਨੂੰ ਵੀ ਫਾਇਦਾ ਹੋਣਾ ਜੀ ਫਸਲਾਂ ਦਾ ਜੀ।